Hello everyone, welcome back to our channel. I hope you guys are absolutely fine. ਅਸੀਂ ਸਵੇਰ ਸਵੇਰ ਹੋਸਟਲ ਚੋਂ ਲੀਵ ਕਰ ਚੁੱਕੇ ਹਾਂ ਤੇ ਅੱਜ ਪਟਿਆਲੇ ਦੇ ਵਿੱਚ ਇੱਕ ਤਾਂ ਗੁਰੂ ਘਰ ਜਾਣਾ ਹੈ, ਇੱਕ ਹੋਰ ਕਿੱਥੇ ਜਾਣਾ ਸੀ?
ਸ਼ੀਸ਼ ਮਹਿਲ।
ਸ਼ੀਸ਼ ਮਹਿਲ ਦੇਖਦੇ ਹਾਂ, ਅਗਰ ਖੁੱਲ੍ਹਾ ਹੋਇਆ ਤਾਂ ਉੱਥੇ ਜਾਵਾਂਗੇ ਤੇ ਫਿਰ ਅੱਜ ਘਰ ਵਾਪਸੀ ਕਰਦੇ ਹਾਂ। ਸੋ ਫਿਲਹਾਲ ਸਵੇਰ ਸਵੇਰ ਖਾਣਾ ਖਾਣ ਜਾ ਰਹੇ ਹਾਂ ਹੋਸਟਲ ਦੇ ਬਾਹਰ, ਸੌਰੀ, ਯੂਨੀਵਰਸਿਟੀ ਦੇ ਬਾਹਰ ਪਰੌਂਠੇ ਖਾਂਦੇ ਹਾਂ।
ਬਣੇ ਰਹੋ ਵਲੌਗ ਦੇ ਨਾਲ।
ਬਣੇ ਰਹੋ ਲਖਵੀਰ ਦੇ ਨਾਲ।
ਪਟਿਆਲੇ ਦੀ ਸੈਰ ਕਰਾਉਣੇ।
ਯੈਸ, ਪਟਿਆਲੇ ਦੀ ਸੈਰ ਕਰਾਉਣੇ ਤੁਹਾਨੂੰ। ਦੇਖਦੇ ਹਾਂ ਅਗਰ ਦੇਖਣ ਯੋਗ ਜਗ੍ਹਾਵਾਂ ਖੁੱਲ੍ਹੀਆਂ ਹੋਈਆਂ ਹਨਾ।
ਪਲੀਜ਼।
ਕਈ ਵਾਰੀ ਮਤਲਬ ਬੰਦ ਬੁੰਦ ਹੁੰਦਾ ਨੇ, ਕਿਸੇ ਨਾ ਕਿਸੇ ਕਾਰਨ ਕਰਕੇ ਬੰਦ ਬੁੰਦ ਕਰ ਦਿੰਦੇ ਨੇ, ਜਿਵੇਂ ਕੋਈ ਛੁੱਟੀ ਛੱਟੀ ਹੈਗੀ, ਗੌਰਮੈਂਟ ਛੁੱਟੀ ਤੇ ਵੀ ਬੰਦ ਕਰ ਦਿੰਦੇ ਨੇ ਮੇਰੇ ਖਿਆਲ, ਗੌਰਮੈਂਟ ਛੁੱਟੀ ਤੇ ਵੀ ਬੰਦ ਕਰ ਦਿੰਦੇ ਨੇ। ਸੋ ਦੇਖਦੇ ਹਾਂ, ਸ਼ੀਸ਼ ਮਹਿਲ ਜਾਣਾ ਇੱਕ ਤਾਂ, ਇੱਕ ਗੁਰੂ ਘਰ ਜਾਣਾ ਤੇ ਫਿਰ ਆਪਣੀ ਘਰ ਵਾਪਸੀ ਕਰ ਦੇਣੀ ਹੈ। ਸੋ ਫਿਲਹਾਲ ਗੱਡੀ ਕਨੀ ਚੱਲਦੇ ਹਾਂ, ਸਮਾਨ ਵਿੱਚ ਰੱਖਦੇ ਹਾਂ, ਖਾਣਾ ਖਾਂਦੇ ਹਾਂ ਤੇ ਇੱਥੋਂ ਨਿਕਲਦੇ ਹਾਂ। ਸਾਡੇ ਵਾਂਗੂ ਅੱਜ ਸਾਰੇ ਦੇ ਸਾਰੇ ਸਟੂਡੈਂਟਸ ਘਰ ਜਾ ਰਹੇ ਨੇ ਕਿਉਂਕਿ ਤਿੰਨ ਛੁੱਟੀਆਂ ਨੇ, ਹੋਲੀ ਮਨਾਉਣਗੇ ਘਰੇ ਜਾ ਕੇ, ਨਜ਼ਾਰੇ ਲੈਣਗੇ। ਕੁਝ ਸਟੂਡੈਂਟਸ ਜਿਹੜੇ ਸੰਕੀ ਨੇ ਉਹ ਇੱਥੇ ਰਹਿਣਗੇ, ਆਪਦਾ ਪੜ੍ਹਨਗੇ, ਕੁਝ ਵੀ ਕਰਨਗੇ, ਜੋ ਵੀ ਹੈ। ਫਿਲਹਾਲ ਬਹੁਤ ਸਾਰੇ ਸਟੂਡੈਂਟਸ ਅਸੀਂ ਜਾਂਦੇ ਦੇਖ ਰਹੇ ਹਾਂ ਘਰ ਦੇ। ਲਖਵੀਰ, ਯੂਨੀਵਰਸਿਟੀ ਕਿਵੇਂ ਲੱਗੀ ਆ ਕੇ?
ਯੂਨੀਵਰਸਿਟੀ ਬਹੁਤ ਘੈਂਟ ਸੀਗੀ ਜੀ। ਮੇਰਾ ਫਸਟ ਐਕਸਪੀਰੀਅੰਸ ਸੀਗਾ ਕਿਉਂਕਿ ਮੈਂ ਜਿੰਨੀ ਵੀ ਸਟੱਡੀ ਕੀਤੀ ਆ ਕਾਲਜ ਤੋਂ ਕੀਤੀ ਹੈ ਤੇ ਕਦੇ ਵੀ ਮੇਰਾ ਯੂਨੀਵਰਸਿਟੀ ਦਾ ਗੇੜਾ ਨਹੀਂ ਲੱਗਿਆ ਸੀ ਕੋਈ ਵੀ। ਮੈਂ DMC ਲੈਣ ਆਉਣਾ, ਵੈਸੇ ਲੋਕ ਆਉਂਦੇ ਸੀਗੇ, ਦੇਖਦੇ ਰਹਿੰਦੇ ਸੀਗੇ ਵੀ ਯੂਨੀਵਰਸਿਟੀ ਦਾ ਮਾਹੌਲ ਇੱਦਾਂ ਇੱਦਾਂ, ਤੇ ਮੈਂ ਵੀ ਮਿਸ ਕਰਦਾ ਹੁੰਦਾ ਸੀ ਵੀ ਇੱਕ ਅੱਧਾ ਗੇੜਾ ਲੱਗੇ। ਤੋਂ ਸਰ ਦੇ ਨਾਲ ਹੁਣ ਬਣਿਆ ਗਾ ਸਬੱਬ ਆਉਣ ਦਾ ਤੇ ਬਹੁਤ ਵਧੀਆ ਲੱਗਿਆ ਮਾਹੌਲ ਦੇਖ ਕੇ। ਬਹੁਤ ਵਧੀਆ ਪੜ੍ਹਾਈ ਹੈ ਜੀ ਇੱਥੇ ਤੇ ਬਹੁਤ ਘੈਂਟ ਲੱਗਿਆ। ਕੱਟ ਦਈਏ ਸੁਣਾਈ ਨਾ।
ਓਕੇ, ਚਲੋ ਗੱਡੀ ਦੇ ਨੇੜੇ ਆ ਗਏ ਹਾਂ ਜੀ। ਸਮਾਨ ਇਹਦੇ ਵਿੱਚ ਰੱਖ ਦਈਏ। ਦੇਖ ਕੇ ਜੇ ਪਿੱਛੇ ਜਿਹੜਾ ਹੈ ਨਾ। ਠੀਕ ਹੈ। ਐਂਡ ਹੁਣ ਜਾ ਰਹੇ ਹਾਂ ਬਾਹਰ ਖਾਣਾ ਖਾਣ ਵਾਸਤੇ। ਸੂਰਜ ਦੇਵਤਾ ਜੀ ਆ ਚੁੱਕੇ ਨੇ। ਕੜਕਦੀ ਕੜਕਦੀ ਧੁੱਪ ਨਿਕਲੀ ਹੈ। ਅਸੀਂ ਵੀ ਆਪਦੇ ਰਸਤੇ ਚੱਲੀਏ ਜਲਦੀ ਤੋਂ ਜਲਦੀ। ਲਓ ਜੀ, ਪਰੌਂਠੇ ਖਾਣ ਲਈ ਆ ਗਏ ਹਾਂ ਬਾਹਰ। ਲਖਵੀਰ ਸਿੰਘ ਜੀ ਆਪਣਾ ਕੰਮ ਕਰ ਰਹੇ ਨੇ, ਪਰੌਂਠੇ ਉੱਧਰ ਬਣੀ ਜਾਂਦੇ ਨੇ, ਦਹੀਂ ਤੇ ਪਰੌਂਠੇ ਛਕਦੇ ਆ। ਲਓ ਜੀ, ਬ੍ਰੇਕਫਾਸਟ ਡਨ ਹੋ ਗਿਆ ਤੇ ਹੁਣ ਯੂਨੀਵਰਸਿਟੀ ਦੁਬਾਰਾ ਵਾਪਸ ਜਾਂਦੇ ਆ ਤੇ ਕਾਰ ਉੱਥੋਂ ਚੱਕਦੇ ਆ, ਫੇਰ ਜਾਂਦੇ ਆ ਆਪਾਂ ਗੁਰੂ ਘਰ ਜਾਣਾ ਪਹਿਲਾਂ। ਪਹਿਲਾਂ ਗੁਰੂ ਘਰ ਚੱਲਦੇ ਆ, ਮੱਥਾ ਟੇਕਦੇ ਆ। ਜਾਣ ਤੋਂ ਪਹਿਲਾਂ ਸਾਡੇ ਲਖਵੀਰ ਸਰ ਜੀ, ਬਹੁਤ ਹੀ ਹਰਮਨ ਪਿਆਰੇ ਲਖਵੀਰ ਸਰ ਜੀ ਕਹਿੰਦੇ ਫੋਟੋ ਸ਼ੂਟ ਕਰਨਾ। ਐਦਾਂ ਹੀ ਆ।
ਤੇ ਕਿਹਾ ਤਾਂ ਤੁਸੀਂ ਸੀ, ਨਾਮ ਮੇਰਾ।
ਨਹੀਂ, ਮੈਂ ਨਹੀਂ ਕਿਹਾ ਹੈਗਾ, ਲਖਵੀਰ ਨੇ ਕਿਹਾ।
ਥੰਬਨੇਲ ਲਾਉਣ ਵਾਸਤੇ ਤੁਸੀਂ ਕਿਹਾ ਸੀਗਾ ਵੀ ਆਪਾਂ ਲੋਗੋ ਕੋਲ ਫੋਟੋ ਕਰ ਲਈਏ।
ਪਿਛਲੇ ਵਲੌਗ ਦੇ ਥੰਬਨੇਲ ਦੇ ਲਈ ਅਸੀਂ ਉੱਥੋਂ ਫੋਟੋ ਲੈਂਦੇ ਆ। ਵੈਸੇ ਅਸੀਂ ਇੰਜੋਏ ਬਹੁਤ ਜ਼ਿਆਦਾ ਕੀਤਾ ਕੱਲ੍ਹ ਦਾ। ਅਸੀਂ ਮਤਲਬ ਫੋਟੋਆਂ ਫੋਟੋਆਂ ਤਾਂ ਬਹੁਤ ਘੱਟ ਕਲਿੱਕ ਕੀਤੀਆਂ ਨੇ, ਇੱਕ ਅੱਧੀ ਕਲਿੱਕ ਕੀਤੀ ਹੈ ਨਾ।
ਹਾਂ, ਬਸ ਮੂਮੈਂਟਸ ਨੂੰ ਇੰਜੋਏ ਕੀਤਾ ਇੱਥੇ, ਬਹੁਤ ਵਧੀਆ ਤੁਰੇ ਫਿਰਦੇ ਰਹੇ। ਸ਼ਾਮ ਦਾ ਮਾਹੌਲ ਸੀ ਜਿਹੜਾ, ਜਦੋਂ ਅਸੀਂ ਮਤਲਬ 8-9 ਵਜੇ ਦਾ ਟਾਈਮ ਸੀ ਨਾ, ਤਾਂ ਸਟੂਡੈਂਟਸ ਇੱਥੇ ਬਾਹਰ ਬੈਠੇ ਸੀ, ਵਧੀਆ ਪੂਰੀ ਫੁੱਲ ਰੌਣਕ ਲੱਗੀ ਹੋਈ ਸੀ।
ਕਿਉਂਕਿ ਜੇ ਫੋਨ ਬਾਹਰ ਆ ਕੇ ਵੀ ਫੋਨ 'ਚ ਲੱਗੇ ਰਹਿਣਾ ਤਾਂ ਉਹ ਮੇਰੇ ਖਿਆਲ ਨਾਲ ਕੋਈ ਜ਼ਿਆਦਾ ਵਧੀਆ ਗੱਲ ਨਹੀਂ ਹੁੰਦੀ।
ਹਾਂ,
ਤਾਂ ਆਪਾਂ ਇੱਥੇ ਘੁੰਮਣ ਫਿਰਨ ਆਏ ਤਾਂ ਇੰਜੋਏ ਕਰੋ, ਕਿਉਂਕਿ ਫੋਨ ਤਾਂ ਆਪਾਂ ਡੇਲੀ ਦੇਖਦੇ ਹਾਂ, ਆਪਾਂ ਘਰੇ ਵੀ ਦੇਖ ਸਕਦੇ ਹਾਂ।
ਯੈਸ, ਲੱਖ ਰੁਪਏ ਦੀ ਗੱਲ ਕੀਤੀ ਹੈ, ਪਰ ਮੇਰੇ ਕੋਲ ਹੈ ਨਹੀਂ, ਨਹੀਂ ਦੇ ਦਿੰਦਾ ਤੈਨੂੰ ਮੈਂ। ਲਓ ਜੀ, ਲੋਗੋ ਦੇ ਅੱਗੇ ਜਿਹੜੀਆਂ ਵੀ ਪਿਕਸ ਵਗੈਰਾ ਕਰਨੀਆਂ ਸੀ ਥੰਬਨੇਲ ਦੇ ਲਈ, ਉਹ ਕਰ ਚੁੱਕੇ ਆ। ਮੈਂ ਤਾਂ ਥੰਬਨੇਲ ਦੇ ਲਈ ਕਰਨੀਆਂ ਸੀ, ਪਰ ਇੱਧਰ ਸਾਡੇ ਕਾਕਾ ਜੀ ਨੇ, ਇਹਨਾਂ ਨੇ ਇੰਸਟਾ ਜਾਂ ਹੋਰ ਕਿਤੇ ਲਾਉਣ ਲਈ ਕਰਨੀਆਂ ਸੀ, ਹਨਾ।
ਸਟੋਰੀਆਂ ਲਾਉਣ ਲਈ।
ਵੈਸੇ ਫੋਟੋ ਬਹੁਤ ਘੈਂਟ ਆਈਆਂ ਨੇ, ਸਵੇਰ ਸਵੇਰ ਦਾ ਮੌਸਮ ਹੈ ਨਾ, ਵਧੀਆ ਲਾਈਟ ਹੈ, ਨੈਚੁਰਲ ਲਾਈਟ ਦੇ ਵਿੱਚ ਬਹੁਤ ਵਧੀਆ ਫੋਟੋਜ਼ ਆਈਆਂ ਨੇ।
ਮੁੰਡੇ ਹੀ ਸੋਹਣੇ ਆ।
ਬਾਕੀ ਆਈਫੋਨ ਤਾਂ ਫਿਰ ਆਈਫੋਨ ਹੀ ਹੈ। ਹੁਣ ਤੁਹਾਨੂੰ ਗੁਰੂ ਘਰ ਜਾ ਕੇ ਮਿਲਦੇ ਹਾਂ। ਲਓ ਜੀ, ਗੁਰੂ ਘਰ ਪਹੁੰਚ ਚੁੱਕੇ ਹਾਂ। ਇੱਧਰ ਸਾਈਡ ਤੇ ਜਿਹੜੀ ਪਾਰਕਿੰਗ ਆ, ਉੱਥੇ ਗੱਡੀ ਪਾਰਕ ਕੀਤੀ ਆ ਤੇ ਹੁਣ ਇੱਧਰ ਉੱਪਰ ਦੀ ਜਾ ਕੇ ਪਰਲੀ ਸਾਈਡ ਉਤਰਾਂਗੇ ਤੇ ਸਾਹਮਣੇ ਗੁਰੂ ਘਰ ਹੈ। ਦੇਖੋ ਕਿੰਨਾ ਗੰਦ ਪਿਆ ਪਿਆ ਇਹਦੇ ਤੇ। ਚਲੋ ਚਲੋ, ਫਿਲਹਾਲ ਗੁਰੂ ਘਰ ਚੱਲਦੇ ਹਾਂ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਦੇਖੋ ਇੱਥੋਂ ਉੱਪਰੋਂ ਗੁਰੂ ਘਰ ਕਿੰਨਾ ਵਧੀਆ ਆਨੰਦਮਈ ਲੱਗ ਰਿਹਾ। ਵੈਸੇ ਅੰਦਰ ਵੀ ਪਾਰਕਿੰਗ ਹੈਗੀ ਆ, ਉੱਧਰ ਕਰ ਸਕਦੇ ਆ ਪਾਰਕ ਗੱਡੀ, ਪਰ ਇੱਧਰ ਐਵੇਂ ਆ ਵੀ ਵਧੀਆ ਖੁੱਲੀ ਪਾਰਕਿੰਗ ਆ ਇੱਧਰ ਸਾਈਡ ਤੇ, ਤੇ ਲਿਆਉਣਾ ਵੀ ਸੌਖਾ। ਇੱਧਰ ਦੀ ਆਓ, ਇੱਧਰ ਦੀ ਟਰਨ ਕਰੋ ਤੇ ਗੱਡੀ ਇੱਥੇ ਖੜਾ ਦਿਓ, ਬਸ ਸੌਖਾ ਕੰਮ ਹੈ। ਲਓ ਜੀ, ਇੱਧਰ ਦੀ ਆਏ ਸੀ ਅਸੀਂ ਉੱਪਰ ਦੀ ਤੇ ਹੁਣ ਇੱਧਰ ਜਾ ਰਹੇ ਹਾਂ, ਉੱਥੋਂ ਦਰਬਾਰ ਸਾਹਿਬ ਦਾ ਐਂਟਰੀ ਗੇਟ। ਅਸੀਂ ਸ਼ੂਜ਼ ਅਸੀਂ ਕਾਰ ਦੇ ਵਿੱਚ ਹੀ ਰੱਖ ਆਏ ਸੀਗੇ, ਜ਼ਿਆਦਾ ਵਧੀਆ ਇੱਥੇ ਫਿਰ ਜ਼ਿਆਦਾ ਟਾਈਮ ਲੱਗਦਾ, ਰਸ਼ ਹੁੰਦਾ ਇੱਥੇ। ਹਾਂਜੀ ਮਿੱਤਰੋ, ਕੀ ਕਰਕੇ ਆਏ ਹੁਣ ਆਪਾਂ?
ਨਹੀਂ ਗਾਇਸ ਵੀਰੋ, ਨਹੀਂ ਦੱਸਣਾ।
ਠੀਕ ਹੈ, ਚਲੋ ਅਸੀਂ ਮੱਥਾ ਟੇਕ ਲਿਆ ਤੇ ਹੁਣ ਪ੍ਰਸ਼ਾਦ ਲੈਂਦੇ ਹਾਂ। ਪ੍ਰਸ਼ਾਦ ਲੈ ਕੇ ਤੇ ਇੱਥੋਂ ਅੱਗੇ ਚਾਲੇ ਪਾਉਣੇ ਆ। ਕਿੱਥੇ ਜਾਣਾ? ਸ਼ੀਸ਼ ਮਹਿਲ। ਸ਼ੀਸ਼ ਮਹਿਲ ਜਾਣਾ ਹੁਣ। ਸ਼ੀਸ਼ ਮਹਿਲ ਜਾਣਾ।
ਐਕਚੁਅਲ ਦੇ ਵਿੱਚ ਅਸੀਂ ਕੀਤੀ ਸੀਗੀ ਸੇਵਾ ਤੇ ਸੋ ਸੇਵਾ
ਸਾਨੂੰ ਅਸੀਂ ਨਾ ਅਸਲ ਦੇ ਵਿੱਚ ਅਸੀਂ ਸਰੋਵਰ ਕੰਨੀ ਗਏ ਸੀ। ਸਰੋਵਰ ਤੋਂ ਮਤਲਬ ਕਿ ਉਹ ਬਾਬਾ ਜੀ ਮਿਲੇ, ਉਹਨਾਂ ਨੇ ਮਤਲਬ ਕਿ ਸਾਨੂੰ ਨਾਲ ਲਾ ਲਿਆ ਸੇਵਾ ਕਰਨ ਵਾਸਤੇ। ਚਲੋ ਅਸੀਂ ਮਤਲਬ ਐਵੇਂ ਸਮਝ ਲਓ ਕਿ ਭਾਗਾਂ ਵਾਲੇ ਆ ਕਿ ਆਪਣੇ ਆਪ ਸੇਵਾ ਸਾਨੂੰ ਮਿਲੀ,
ਤੇ ਉਹ ਅਸੀਂ ਸ਼ੋਅ ਨਹੀਂ ਸੀ ਕਰਨਾ ਚਾਹੁੰਦੇ, ਇਸ ਲਈ ਨਹੀਂ ਸੀ ਅਸੀਂ ਕਿਹਾ
ਇਸ ਲਈ ਨਹੀਂ ਦੱਸ ਰਹੇ ਸੀ ਅਸੀਂ। ਚਲੋ ਹੁਣ ਵੈਸੇ ਉਹੀ ਕਰਕੇ ਆਏ ਆ, ਹੁਣ ਅੱਗੇ ਪ੍ਰਸ਼ਾਦ ਲੈਂਦੇ ਆ ਤੇ ਬਸ ਫਿਰ ਗੱਡੀ ਕੰਨੀ ਚੱਲਦੇ ਆ। ਲਓ ਜੀ, ਫਾਈਨਲੀ ਸ਼ੀਸ਼ ਮਹਿਲ ਪਹੁੰਚ ਚੁੱਕੇ ਆ ਤੇ ਇੱਧਰ ਪਾਰਟੀ ਬੈਠੀ ਹੈ, ਬਹਿ ਜਾ ਵਿੱਚ ਆ ਕੇ। ਐਂਟਰ ਕਰਦੇ ਆ। ਐਂਟਰੀ ਫੀਸ ਹੈਗੀ ਆ ਮੈਨੂੰ ਲੱਗਦਾ ਇੱਥੇ ਨਾ, ਹੈਗੀ ਐਂਟਰੀ ਫੀਸ? ਹੈਗੀ ਆ, ਹੈਗੀ ਆ।
ਨੋ।
ਚਲੋ ਸਰ, ਐਂਟਰੀ ਫੀਸ ਤਾਂ ਨਹੀਂ ਹੈਗੀ ਕੋਈ ਜੀ?
ਬਾਈ ਯਾਰ, ਟਾਈਮ ਵੈਸੇ ਹੋਇਆ ਨਹੀਂ, ਚਲੋ ਜਲਦੀ ਮਾਰ ਕੇ ਚੱਕਰ ਆ ਜਾਓ, ਠੀਕ ਹੈ? ਰੁਕਣਾ ਰੱਖਣਾ ਨਹੀਂ ਕਿਤੇ।
ਠੀਕ ਹੈ ਜੀ।
ਠੀਕ ਆ।
10 ਵਜੇ ਸਟਾਰਟ ਹੁੰਦਾ ਜੀ?
ਹਾਂ, 10 ਵਜੇ ਬੰਦ ਹੀ ਰਹਿੰਦਾ ਤਾਂ ਹਮੇਸ਼ਾ।
ਅੱਛਾ ਜੀ।
ਵੈਸੇ ਉਦੋਂ ਸਕੂਲ ਦੇ ਉਹ ਆਏ ਸੀ ਤਾਂ ਕਾਲਜ ਦੇ, ਤਾਂ ਛੱਡਤਾ ਉਹਨਾਂ ਨੂੰ, ਇਹ 10 ਵਜੇ ਆਏ ਕਰੀਬ।
ਬੱਚੇ ਆਏ ਸੀਗੇ। ਅੱਛਾ, ਠੀਕ ਹੈ। ਓਕੇ ਜੀ, ਓਕੇ, ਬਸ ਠੀਕ ਆ ਜੀ, ਹੁਣੀ ਆ ਗਏ ਇਸ ਤਾਂ।
ਬੈਠਣਾ ਨਹੀਂ ਹੈਗਾ।
ਲਓ ਜੀ, ਅੱਜ ਬੰਦ ਹੀ ਰਹਿਣਾ ਸੀ ਇਹ, ਪਰ ਲੱਕਲੀ ਕੀ ਹੋਇਆ, ਕਿ ਸਕੂਲ ਦੇ ਨੇ ਜਾਂ ਕਾਲਜ ਦੇ ਬੱਚੇ ਨੇ?
ਮੇਰੇ ਕਰਮਾਂ ਨਾਲ ਸਕੂਲ ਦੇ ਸ਼ਾਇਦ।
ਸਕੂਲ ਦੇ, ਹਾਂ, ਸਕੂਲ ਦੇ ਬੱਚੇ ਆਏ ਸੀ, ਉਹਨਾਂ ਕਰਕੇ ਇਹਨਾਂ ਨੇ ਓਪਨ ਕਰਤਾ ਸੀ, ਤਾਂ ਸਾਨੂੰ ਵੀ ਐਂਟਰੀ ਮਿਲ ਗਈ। ਦੇਖੋ ਸ਼ੀਸ਼ ਮਹਿਲ, ਦੇਖੋ ਸ਼ੀਸ਼ ਮਹਿਲ, ਦੇਖੋ ਯਾਰ, ਸ਼ੀਸ਼ ਮਹਿਲ ਦੀ ਹਿਸਟਰੀ ਤੁਹਾਨੂੰ ਨੈਟ 'ਤੇ ਸਰਚ ਕਰੋਗੇ, ਸਾਰੀ ਮਿਲ ਜੂਗੀ। ਅਸੀਂ ਆਪਦੇ ਵੇ ਨਾਲ ਤੁਹਾਨੂੰ ਥੋੜ੍ਹੀਆਂ ਬਹੁਤ ਚੀਜ਼ਾਂ ਐਕਸਪਲੋਰ ਕਰਕੇ ਦਿਖਾਵਾਂਗੇ, ਠੀਕ ਹੈ। ਇਹ ਨਾ ਸੋਚੋ ਕਿ ਸਾਨੂੰ ਇਨਫੋਰਮੇਸ਼ਨ ਨਹੀਂ ਮਿਲੀ ਪੂਰੀ। ਅਸੀਂ ਪਤਾ ਕੀ ਕਰਨਾ ਇੱਥੇ, ਅਸੀਂ ਸਿਰਫ ਆਹ ਜਿਹੜੇ ਵਾਕ ਆ ਹੀ ਕਰਨੀ ਆ। ਇੱਧਰ ਦੀ ਜਾਵਾਂਗੇ ਤੇ ਇੱਧਰ ਦੀ ਜਾ ਕੇ ਐਗਜ਼ਿਟ ਕਰ ਜਾਂਗੇ। ਉਹ ਕਹਿੰਦੇ 10 ਵਜੇ ਬੰਦ ਹੋ ਜਾਣਾ ਇਹ, ਤਾਂ ਉਦੋਂ ਪਹਿਲਾਂ ਪਹਿਲਾਂ ਤੁਸੀਂ ਜਿਹੜੀ ਚੀਜ਼ ਦੇਖਣੀ ਆ ਉਹ ਦੇਖ ਲਓ। ਪੁਰਾਣੀਆਂ ਚੀਜ਼ਾਂ ਨੇ ਬਹੁਤ ਜ਼ਿਆਦਾ ਸੰਭਾਲ ਕੇ ਰੱਖੀਆਂ ਹੋਈਆਂ ਨੇ। ਟਾਈਮ ਟੂ ਟਾਈਮ ਇਹਨਾਂ ਦੀ, ਇਸ ਬਿਲਡਿੰਗ ਦੀ ਰਿਪੇਅਰ ਹੁੰਦੀ ਰਹਿੰਦੀ ਆ। ਲਖਵੀਰ ਨੇ ਪਹਿਲਾਂ ਸ਼ੀਸ਼ ਮਹਿਲ ਦੇਖਿਆ ਨਹੀਂ ਸੀ, ਇਸ ਲਈ ਇਹਦੇ ਕਹਿਣ 'ਤੇ ਮੈਂ ਆ ਗਿਆ। ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਵੀ ਉੱਥੇ ਕੁਛ ਹੈ ਤਾਂ ਹੈ ਨਹੀਂ ਇੰਨਾ ਜ਼ਿਆਦਾ ਦੇਖਣ ਨੂੰ, ਕਿਉਂਕਿ ਬੰਦ ਰਹਿੰਦੇ ਨੇ ਮੋਸਟਲੀ ਸਾਰੀਆਂ ਚੀਜ਼ਾਂ ਜਿਹੜੀਆਂ ਦੇਖਣ ਵਾਲੀਆਂ ਨੇ। ਲਓ ਜੀ, ਐਦਾਂ ਦਾ ਦੇਖਣ ਨੂੰ ਲੱਗਦਾ ਇਹ। ਆਸੇ-ਪਾਸੇ ਬਿਲਡਿੰਗਸ ਬਣੀਆਂ ਨੇ, ਵਿਚਕਾਰ ਇਹ ਇੱਕ ਤਰ੍ਹਾਂ ਦਾ ਤਲਾਅ ਟਾਈਪ ਹੀ ਹੋਣਾ ਕੁਛ ਪੁਰਾਣੇ ਟਾਈਮ ਦੇ ਵਿੱਚ।
ਜਾਂ ਪਾਣੀ ਭਰਦੇ ਹੋਣ।
ਤੇ ਪਾਣੀ ਵੀ ਤਾਂ ਤਲਾਅ 'ਚ ਹੀ ਭਰਦੇ ਨੇ।
ਅੱਛਾ ਸਰ, ਤਲਾਅ ਗਿਆ ਤੂੰ?
ਮੈਂ ਹੋਰ ਕੀ ਸੁਣਿਆ ਤੈਂ?
ਪਤਾ ਨਹੀਂ ਤੂੰ ਕਿਹਾ ਕੋਈ ਏਰੀਆ ਪਤਾ ਨਹੀਂ ਕਿ
ਉਹ ਦੇਖੋ, ਟੂਟੀਆਂ ਲੱਗੀਆਂ ਹੋਈਆਂ ਨੇ, ਉਹਨਾਂ ਨਾਲ ਭਰਦੇ ਹੋਣਗੇ।
ਉਹ ਬਾਹਰ ਦੀਆਂ ਨੇ।
ਠੀਕ ਹੈ। ਮੈਂ ਹੁਣੀ ਕਹਿ ਕੇ ਹਟਿਆ ਸੀ ਵੀ ਇਹਦੀ ਮਤਲਬ ਕਿ ਰੈਨੋਵੇਸ਼ਨ ਵਧੀਆ ਕਰਦੇ ਰਹਿੰਦੇ ਨੇ, ਪਰ ਵਿਚਕਾਰੋਂ ਨਹੀਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਦੇ ਯਾਰ, ਇਹ ਉਵੇਂ ਦਾ ਉਵੇਂ ਹੀ ਆ। ਸਿਮਿਲਰਲੀ ਇੱਧਰ ਆਸੇ-ਪਾਸੇ ਜਿਹੜਾ ਘਾਹ ਘੂਹ ਆ ਬਹੁਤ ਜ਼ਿਆਦਾ ਉੱਗਿਆ ਪਿਆ, ਇਹਨੂੰ ਵੀ ਨਹੀਂ ਮੈਨੂੰ ਲੱਗਦਾ ਸੈੱਟ ਕਰਦੇ ਹੋਣੇ ਇਹ, ਜਾਂ ਇੱਦਾਂ ਹੋਊਗਾ ਵੀ ਯਾਰ ਥੋੜ੍ਹੇ ਟਾਈਮ ਦੇ ਵਿੱਚ ਹੀ ਜ਼ਿਆਦਾ ਗੰਦ ਪੈ ਜਾਂਦਾ ਹੋਊਗਾ, ਮੇਬੀ ਕੁਛ ਵੀ ਹੋ ਸਕਦਾ। ਪਰ ਪੁਰਾਣੀਆਂ ਹਿਸਟੋਰੀਕਲ ਪਲੇਸਿਸ ਨੂੰ ਤਾਂ ਜਿੰਨਾ ਸਾਂਭ ਕੇ ਰੱਖਾਂਗੇ, ਪ੍ਰੀਜ਼ਰਵ ਕਰਕੇ ਰੱਖਾਂਗੇ, ਉਨਾ ਜ਼ਿਆਦਾ ਵਧੀਆ ਰਹੇਗਾ। ਪਟਿਆਲੇ ਦਾ ਗਹਿਣਾ ਇਹ ਕਿ ਨਹੀਂ?
ਯੈਸ।
ਸੁਣਿਆ ਸੀ ਮੈਂ ਇਹ ਕਿਸ ਤੋਂ।
ਹਾਂਜੀ, ਇੱਦਾਂ ਹੀ।
ਤੇਰਾ ਗਹਿਣਾ ਕਿੱਥੇ ਹੈ?
ਮੈਂ ਸੋਥੋਂ ਸੁਣਿਆ।
ਤੇਰਾ ਗਹਿਣਾ ਕਿੱਥੇ ਹੈ? ਡਿੱਗ ਗਿਆ। ਲਓ ਜੀ, ਇਹ ਹੈਗਾ ਸਟੈਚੂ ਹੈ ਵਿਕਟੋਰੀਆ ਦਾ, ਤੇ ਆ ਨੀਚੇ ਇੱਥੇ ਕੁਝ ਲਿਖਿਆ ਹੋਇਆ, erected by the people of the Moga tehsil, 1905 ਦੇ ਵਿੱਚ ਇਹਨੂੰ ਇਰੈਕਟ ਕੀਤਾ ਗਿਆ ਸੀ ਇੱਥੇ ਮੋਗਾ ਤਹਿਸੀਲ ਦੇ। ਤਹਿਸੀਲ ਹੁੰਦੀ ਸੀ ਮੋਗਾ ਹੈ ਨਾ ਉਦੋਂ, ਬਹੁਤ ਟਾਈਮ ਹੋ ਗਿਆ। 1905 ਦੇ ਵਿੱਚ ਤਹਿਸੀਲ ਹੀ ਹੁੰਦੀ ਹੋਣੀ ਆ ਉਦੋਂ ਮੇਬੀ, ਤਾਂ ਉਹਨਾਂ ਦੁਆਰਾ ਇੱਥੇ ਸਥਾਪਿਤ ਕੀਤਾ ਗਿਆ।
ਸਹੀ ਹੈ।
ਹਾਂਜੀ।
ਵੈਸੇ ਲੋਕੇਸ਼ਨ ਤਾਂ ਵਧੀਆ ਗੀ, ਅਗਰ ਕਿਸੇ ਨੇ ਪ੍ਰੀ ਵੈਡਿੰਗ ਸ਼ੂਟ ਕਰਨੀ ਆ ਜਾਂ ਕੋਈ ਵੈਸੇ ਪਿਕਚਰਸ ਵਗੈਰਾ ਲੈਣੀਆਂ ਨੇ, ਉਹਦੇ ਲਈ ਬਹੁਤ ਵਧੀਆ ਲੋਕੇਸ਼ਨ ਹੈ, ਆ ਸਕਦੇ ਹੋ। ਲਓ ਜੀ, ਇਹ ਹੈਗਾ ਬ੍ਰਿਜ ਜਿਹੜਾ 1892 ਦਾ ਇੱਥੇ ਸਥਾਪਿਤ ਕੀਤਾ ਹੋਇਆ ਨਾ, ਉਦੋਂ ਦਾ ਖੜਾ। ਫਿਲਹਾਲ ਇਹਦੀ ਐਂਟਰੀ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਆ। ਇਹ ਉਧਰਲੀ ਸਾਈਡ ਨੂੰ ਇੱਧਰਲੀ ਸਾਈਡ ਨਾਲ ਮਿਲਾਉਂਦਾ। ਇਹ ਲੱਕੜ ਹੈ ਥੱਲੇ ਦਾ, ਮਤਲਬ ਕਿ ਜਿਹੜਾ ਬੇਸ ਆ ਉਹ ਲੱਕੜ ਦਾ, ਆਸੇ-ਪਾਸੇ ਤਾਰਾਂ ਨਾਲ ਖੜਾਇਆ ਹੋਇਆ ਇਹ ਆ, ਨਿਰਾ ਹੀ ਲੋਹਾ ਇੱਧਰ ਆਸੇ-ਪਾਸੇ, ਤਾਂ ਹੀ ਉਹ ਇੰਨਾ ਟਾਈਮ ਦਾ ਖੜਾ। ਤੇ ਹੁਣ ਕਿਉਂਕਿ ਇੱਥੇ ਆ ਕੇ ਨਾ ਜਿਹੜੇ ਜਵਾਕ ਸੀਗੇ ਜਾਂ ਕੋਈ ਜਿਵੇਂ ਟੂਰ ਵਾਲੇ ਬੱਚੇ ਆਉਂਦੇ ਨੇ, ਉਹ ਆ ਕੇ ਨਾ ਇਹਦੇ ਉੱਪਰ ਨੱਚਣ ਟੱਪਣ ਲੱਗ ਜਾਂਦੇ ਨੇ, ਜਿਹਦੇ ਕਰਕੇ ਡਿੱਗਣ ਦਾ ਖਤਰਾ ਰਹਿੰਦਾ ਤੇ ਇਹਦੇ ਟੁੱਟਣ ਦਾ ਖਤਰਾ ਰਹਿੰਦਾ। ਖਾਸ ਕਰਕੇ ਹਿਲਦਾ ਬਹੁਤ ਜ਼ਿਆਦਾ, ਇਹ ਬਹੁਤ ਜ਼ਿਆਦਾ ਵਾਈਬ੍ਰੇਟ ਕਰਦਾ ਜਦੋਂ ਇਹਦੇ ਉੱਪਰ ਚੱਲਦੇ ਆ, ਤਾਂ ਕਰਕੇ ਇਹਦੀ ਹੁਣ ਐਂਟਰੀ ਬੰਦ ਕਰ ਦਿੱਤੀ ਗਈ ਹੈ। ਇਹ ਕੈਨਨਸ ਪਈਆਂ ਨੇ, ਇੱਕ ਟੁੱਟੀ ਹੋਈ ਆ। ਮੇਰੇ ਖਿਆਲ ਇੱਥੇ ਵੱਡੀ ਕੈਨਨ ਹੁੰਦੀ ਸੀ, ਸਭ ਤੋਂ ਜ਼ਿਆਦਾ ਵੱਡੀ ਕੈਨਨ, ਪਤਾ ਨਹੀਂ ਕਿੱਧਰ ਕੁੱਧਰ ਚੁਕਾ ਤੀ ਇਹਨਾਂ ਨੇ। ਚਲੋ, ਇਹ ਆਸੇ-ਪਾਸੇ ਇਹ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਜਦੋਂ ਤੁਸੀਂ ਦੂਸਰੇ ਐਂਡ ਤੇ ਆਓਗੇ। ਚਲੋ, ਆਹ ਸਟੈਚੂ ਹੋਰ ਨੇ ਦੋ ਇੱਧਰਲੀ ਸਾਈਡ ਤੇ। ਦੇਖੋ, ਇੱਧਰੋਂ ਤੁਸੀਂ ਐਵੇਂ ਕਰਕੇ ਜਾਓਗੇ ਅੰਦਰ, ਉੱਧਰਲੀ ਸਾਈਡ ਤੇ ਸਾਰੀਆਂ ਬਿਲਡਿੰਗਸ ਨੇ, ਇੱਧਰਲੀ ਸਾਈਡ ਤੇ ਸਾਰੇ ਸਟੈਚੂਜ਼ ਨੇ। ਇਹ ਆ ਗਿਆ ਬ੍ਰਿਜ ਤੇ ਇੱਥੇ ਉਹ ਗੇਟ ਤੱਕ ਜਿਹੜੀਆਂ ਨੇ ਕੈਨਨਸ ਰੱਖੀਆਂ ਗਈਆਂ ਨੇ। ਤਾਂ ਇੱਦਾਂ ਸਾਰਾ ਜਿਹੜੀ ਪਲੇਸਿੰਗ ਆ ਉਹ ਇਹਦੀ ਕੀਤੀ ਗਈ ਆ। ਇਹ ਤਾਂ ਬਹੁਤ ਪੁਰਾਣੇ ਲੱਗਦੇ ਨੇ ਸਟੈਚੂਜ਼, ਇਹਦੇ ਉੱਪਰ ਕੋਈ ਮਤਲਬ ਲਿਖਿਆ ਲੁਖਿਆ ਵੀ ਨਹੀਂ ਹੈਗਾ ਕੁਛ ਜਿਹੜਾ ਅਸੀਂ ਤੁਹਾਨੂੰ ਪੜ੍ਹ ਕੇ ਦੱਸ ਸਕੀਏ। ਤੁਸੀਂ ਆਪੇ ਸਰਚ ਕਰ ਲਿਓ। ਲਓ ਜੀ, ਫਾਈਨਲੀ ਸ਼ੀਸ਼ ਮਹਿਲ ਦਾ ਜਿਹੜਾ ਓਵਰਵਿਊ ਸੀਗਾ ਉਹ ਖਤਮ ਹੋ ਗਿਆ ਤੇ ਹੁਣ ਅਸੀਂ ਜਾ ਰਹੇ ਹਾਂ ਪਿੰਡ ਵੱਲ। ਪਿੰਡ ਵੱਲ ਹੀ ਜਾਣਾ ਹੁਣ?
ਹਾਂਜੀ।
ਹੋਰ ਤਾਂ ਕੋਈ ਲੋਕੇਸ਼ਨ ਹੈ ਨਹੀਂ, ਹੈ ਨਾ?
ਨਹੀਂ।
ਹਾਂਜੀ, ਹੁਣ ਅਸੀਂ ਪਿੰਡ ਜਾ ਰਹੇ ਹਾਂ। ਲਓ ਜੀ, ਹੁਣ ਆ ਗਏ ਅਸੀਂ ਪਟਿਆਲਾ ਜ਼ੂ ਦੇ ਵਿੱਚ, ਦੇਖਦੇ ਹਾਂ ਜੇ ਇਹ ਓਪਨ ਹੋਇਆ ਤਾਂ ਅੱਗੇ ਜਾ ਕੇ ਪਤਾ ਲੱਗੂਗਾ। ਹਾਂਜੀ, ਉੱਥੋਂ ਗੇਟ ਤੋਂ ਤਾਂ ਇੰਡੀਕੇਸ਼ਨ ਮਿਲ ਗਈ ਸੀਗੀ ਕਿ ਜ਼ੂ ਓਪਨ ਅੱਜ। ਅੱਗੇ ਜਾ ਕੇ ਦੇਖਦੇ ਹਾਂ, ਕਿਉਂਕਿ ਉੱਥੋਂ ਗੇਟ ਤੋਂ ਇੱਥੇ ਤੱਕ ਦਾ ਜਿਹੜਾ ਡਿਸਟੈਂਸ ਆ ਉਹ ਅੱਧਾ ਕਿਲੋਮੀਟਰ ਲਗਭਗ ਹੈਗਾ। ਕਈ ਵਾਰੀ ਇੱਧਰੋਂ ਬੰਦ ਬੁੰਦ ਕਰ ਦਿੰਦੇ ਨੇਗੇ। ਚਲੋ ਦੇਖਦੇ ਹਾਂ ਜਾ ਕੇ। ਹਾਂਜੀ, ਜ਼ੂ ਚ ਐਂਟਰ ਕਰ ਚੁੱਕੇ ਹਾਂ ਤੇ ਇੱਥੇ ਟਿਕਟ ਹੈਗੀ ਮੇਰਾ ਖਿਆਲ। ਪਹਿਲਾਂ ਇੱਕ ਵਾਰੀ ਆਇਆ ਸੀ ਮੈਂ, ਉਦੋਂ ਟਿਕਟ ਲੱਗੀ ਸੀ, ਸਟੂਡੈਂਟਸ ਨਾਲ ਆਇਆ ਸੀ, ਸਕੂਲ ਦੇ ਸਟੂਡੈਂਟਸ ਨਾਲ। ਤੇ ਵੇਖਦੇ ਹਾਂ, ਟਿਕਟ ਲੈਂਦੇ ਹਾਂ ਤੇ ਅੰਦਰ ਐਂਟਰ ਕਰਦੇ ਹਾਂ। ਜ਼ੂ ਦੀ ਟਿਕਟਸ ਵਗੈਰਾ ਲਿਖੀਆਂ ਹੋਈਆਂ ਨੇ ਇੱਥੇ ਤੇ ਇੱਧਰ ਲਖਵੀਰ ਲੈ ਰਿਹਾ ਟਿਕਟ ਤੇ ਫਿਰ ਅੰਦਰ ਐਂਟਰ ਕਰਦੇ ਹਾਂ। ਲਓ ਜੀ, 40 ਰੁਪਏ की टिकट लेकर हम एंटर कर गए हैं जू में। ਤੁਹਾਨੂੰ ਦਿਖਾਉਣੇ ਆ ਪੰਛੀ ਤੇ ਜਾਨਵਰ ਇੱਥੇ ਕਿੱਦਾਂ ਕਿੱਦਾਂ ਦੇ ਨੇ। ਉਹ ਜੀ, ਫਸਟ ਤੇ ਹੈਗੇ ਨੇ ਰੌ ਤੋਤੇ ਆ, ਇਹਨਾਂ ਦੇ ਘਰ ਜੇ ਬਣਾਏ ਹੋਏ ਨੇ ਇੱਦਾਂ ਤੇ ਆ ਇਹਦੀ ਐਕਸਪਲੇਨੇਸ਼ਨ ਇੱਥੇ ਦਿੱਤੀ ਹੋਈ ਹੈ। ਇਹਨੇ ਛੋਟੇ ਛੋਟੇ ਤੋਤੇ ਜਿਹਦਾ ਨਾਮ ਹੈ ਬਜਰੀਗਰ, ਬੜੇ ਪਿਆਰੇ ਨੇ ਯਾਰ।
ਇੱਧਰ ਕੀ ਹੈ?
ਕਾਕਟੀਲ।
ਕਾਕਟੀਲ ਕਿੱਥੇ ਬੈਠੀ ਹੈ?
ਉਹ ਜੀ।
ਉਹ ਸਾਹਮਣੇ ਆ। ਹਾਂ, ਉਸੇ ਵਾਈਟ ਕਲਰ ਦੀ।
ਕਿੱਦਾਂ ਚੜ੍ਹਦੇ ਆ।
ਹੁਣ ਤੁਹਾਨੂੰ ਦਿਖਾਵਾਂਗੇ ਅਸੀਂ ਚਿੱਤਰਾ ਲਮਟਿੰਗ। ਹਾ ਹਾ ਹਾ, ਦੇਖ ਕੇ ਹਾਸੀ ਆ ਰਹੀ ਹੈ ਵੈਸੇ ਨਾਮ ਦੇਖ ਕੇ, ਪਰ ਸਪੀਸੀਜ਼ ਹੀ ਇੱਦਾਂ ਦੀ ਹੈ।
ਇੱਕ ਦੋ ਹੀ ਨੇ, ਹਾਂ, ਚਾਰ ਪੰਜ ਨੇ ਉਹ।
ਕਿੱਥੇ ਆ? ਉਸੇ ਉੱਪਰ, ਉਹ ਸਾਹਮਣੇ ਉੱਪਰ ਬੈਠਾ ਹੈ। ਕਾਫੀ ਲੰਬੀਆਂ ਲੱਤਾਂ ਵਾਲਾ ਨਾ, ਜਿਵੇਂ ਟਟੀਰੀ ਨਹੀਂ ਹੁੰਦੀ ਉਸ ਤਰ੍ਹਾਂ ਦੀਆਂ ਲੱਤਾਂ ਨੇ, ਲੰਬੀਆਂ ਲੰਬੀਆਂ। ਆ ਵਿਚਾਲੇ ਇਹਨਾਂ ਦੇ ਲਈ ਤਲਾਬ ਬਣਾਇਆ ਗਿਆ ਤੈਰਨ ਤੁਰਨ ਦੇ ਲਈ। ਲਓ ਜੀ, ਇਹ ਨੇ ਲਮਟਿੰਗ ਜਿਹੜੇ ਉੱਧਰਲੀ ਸਾਈਡ ਤੋਂ ਦੇਖ ਨਹੀਂ ਰਹੇ ਸੀ।
ਹੈਲੋ, ਉਹ ਹੈਲੋ ਕਰਦਾ ਓਏ।
ਹੈਲੋ ਕੀਤੀ ਉਹਨੇ, ਹੈਲੋ ਕੀਤੀ ਹੈ ਨਾ, ਪੈਰ ਹਿਲਾਇਆ।
ਪੈਰ ਤਾਂ ਚੁੱਕਿਆ। ਹੈਲੋ।
ਐਂ ਜੇ ਨਹੀਂ ਲੱਗਦਾ ਤੈਨੂੰ ਵੀ ਜ਼ਿਆਦਾ ਬੁੜੇ ਜਿਹੇ ਹੋਏ ਪਏ ਨੇ ਨਾ ਫੇਸ ਤੋਂ ਇਹਨਾਂ ਦੇ ਤੋਂ ਐਂ ਲੱਗਦਾ।
ਹਾਂ, ਉਹਦੇ ਬੱਚੇ ਬੈਠੇ ਇਹਨਾਂ ਦੇ।
ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆ ਕਾਲੇ ਹਿਰਨ। ਆ ਇਹਨਾਂ ਦੇ ਬੱਚੇ ਬੈਠੇ ਨੇ, ਛੋਟੇ ਛੋਟੇ ਨੇ, ਤੇ ਉਧਰ ਉਹ ਕਾਲੇ ਹਿਰਨ ਬੈਠੇ ਨੇ। ਸਿੰਗ ਇਹਨਾਂ ਦੇ ਨੇ ਨਾ ਜਿਹੜੇ ਜਿਵੇਂ ਸਪਰਿੰਗ ਜਾਂ ਹੁੰਦਾ ਐਵੇਂ ਦੇ ਹੁੰਦੇ ਨੇ। ਉਹ ਦੇਖੋ, ਉਹ ਸਾਹਮਣੇ ਨੇ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਆਹ ਦੇਖੋ, ਆਹ ਬੱਚੇ ਬੈਠੇ ਨੇ ਇਹਨਾਂ ਦੇ ਇੱਧਰ, ਵਧੀਆ ਨਜ਼ਾਰੇ ਨਾਲ ਬੈਠੇ ਨੇ ਪੂਰੇ ਛਾਂ ਦੇ ਵਿੱਚ। ਇਹ ਸਾਹਮਣੇ ਫਿਰਦਾ ਮੋਰ ਤੇ ਉਹ ਮੋਰਨੀਆਂ ਫਿਰਦੀਆਂ ਨੇ। ਉਹ ਮੋਰ ਹੈ ਸਾਹਮਣੇ, ਉਹ ਸੀ ਦੋ ਉੱਧਰ ਫਿਰਦੇ ਨੇ। ਆਹ ਜਿਹੜੀ ਜਾਲੀ ਜਿਹੀ ਲੱਗੀ ਹੋਈ ਹੈ ਨਾ, ਇਹਦਾ ਕਰਕੇ ਚੰਗੀ ਤਰ੍ਹਾਂ ਦਿਖਦਾ ਨਹੀਂ ਹੈਗਾ, ਬਟ ਰਿਐਲਿਟੀ ਦੇ ਵਿੱਚ ਇਹਨਾਂ ਨੂੰ ਦੇਖਣ ਦਾ ਬਹੁਤ ਆਨੰਦ ਆ ਰਿਹਾ। ਕੁਛ ਚੀਜ਼ਾਂ ਇੱਦਾਂ ਦੀਆਂ ਨੇ ਜਿਹੜੀਆਂ ਪਹਿਲੀ ਵਾਰ ਦੇਖ ਰਹੇ ਹਾਂ, ਕਦੇ ਦੇਖੀਆਂ ਨਹੀਂ ਸੀ ਪਹਿਲਾਂ। ਦੇਖੋ, ਇੱਥੋਂ ਵਧੀਆ ਦਿਖ ਰਿਹਾ ਹੈ। ਉਹ ਜੀ, ਇਹ ਡੀਅਰਸ ਦੀ ਇੱਕ ਹੋਰ ਕਿਸਮ ਹੈ।
ਪ੍ਰਜਾਤੀ
ਇਹਨਾਂ ਦੇ ਸਿੰਗ ਨੇ ਜਿਹੜੇ ਬਿਲਕੁਲ ਸਿੱਧੇ ਸਿੱਧੇ ਨੇਗੇ, ਸਪਾਇਰਲ ਨਹੀਂ ਹੈਗੇ। ਤੇ ਇਹਨਾਂ ਦੇ ਜਿਹੜੀ ਬਾਡੀ ਤੇ ਨੇ ਨਾ, ਉਹ ਚਿੱਟੇ ਚਿੱਟੇ ਧੱਬੇ ਜਿਹੇ ਨੇ। ਸਾਰੇ ਇਕੱਠੇ ਪਤਾ ਨਹੀਂ ਕਿੱਧਰ ਨੂੰ ਜਾ ਰਹੇ ਨੇ। ਅੱਛਾ, ਆਹ ਘਰ ਹੈ ਇਹਨਾਂ ਦਾ, ਆਹ ਵਾਲਾ ਘਰ ਹੈ ਨਾ।
ਸ਼ਾਮੇ ਜਾ।
ਓਕੇ, ਸ਼ਾਮੇ ਜਾ ਰਹੇ ਨੇ ਹੁਣ ਸਾਰੇ, ਉਹ ਉੱਥੇ ਵਿੱਚ ਬੈਠਣਗੇ ਉਹਦੇ ਵਿੱਚ ਜਾ ਕੇ। ਤੇ ਆ ਇੱਧਰ ਕੁਛ ਕੰਸਟਰਕਟ ਕਰ ਰਹੇ ਨੇ I think. ਚਲੋ, ਫਿਲਹਾਲ ਜ਼ੂ ਦਾ ਟੂਰ ਹੋ ਗਿਆ ਓਵਰ। ਕਾਫੀ ਸਪੀਸੀਜ਼ ਨੇ ਤੁਹਾਨੂੰ ਦਿਖਾਤੀਆਂ। ਅਸਲ ਦੇ ਵਿੱਚ ਜ਼ਿਆਦਾ ਨੇ, ਪਰ ਉਹ ਆਸੇ-ਪਾਸੇ ਪਿੰਜਰਾ ਜਿਹਾ ਲੱਗਿਆ ਹੋਣਾ ਵੱਡਾ ਸਾਰਾ, ਉਹਦੇ ਵਿੱਚ ਦੀ ਦਿਖਦਾ ਨਹੀਂ ਚੰਗੀ ਤਰ੍ਹਾਂ ਕਲੀਅਰਲੀ। ਸੋ ਇੰਨੇ ਨਾਲ ਹੀ ਐਡਜਸਟ ਕਰੋ ਤੁਸੀਂ। ਫਿਲਹਾਲ ਹੁਣ ਜਾ ਰਹੇ ਹਾਂ ਅਸੀਂ ਘਰ ਵੱਲ ਨੂੰ। ਹਾਂਜੀ, ਪਟਿਆਲੇ ਤੋਂ ਅਸੀਂ ਘਰ ਆ ਗਏ ਸੀਗੇ। ਮੈਂ ਲਖਵੀਰ ਨੂੰ ਮਤਲਬ ਤਵੇ ਛੱਡਿਆ ਸੀ ਤੇ ਇਸ ਤੋਂ ਬਾਅਦ ਆਪਦੇ ਘਰ ਆ ਗਿਆ ਸੀ। ਤੇ ਹੁਣ ਮੈਂ ਜਾ ਰਿਹਾ ਅਕਲੀਏ, ਕਿਉਂਕਿ ਅਸੀਂ ਇੱਕ ਵਿਆਹ ਅਟੈਂਡ ਕਰਨਾ ਹੈ ਤੇ ਵਿਆਹ ਅਟੈਂਡ ਕਰਦੇ ਹਾਂ ਹੁਣ ਜਾ ਕੇ। ਤੇ ਇਹ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਜਿਹੜਾ ਉਹ ਵਿਆਹ ਵਾਲਾ ਵਲੌਗ ਹੋਊਗਾ, ਉਹ ਵੀ ਕਾਫੀ ਲੰਬਾ ਬਣ ਜਾਣਾ ਤੇ ਉਹ ਤੁਹਾਨੂੰ ਅਗਲਾ ਵਲੌਗ ਦੇਖਣ ਨੂੰ ਮਿਲੂਗਾ। ਸੋ ਮਿਲਦੇ ਹਾਂ ਅਗਲੇ ਵਲੌਗ 'ਚ। Take care, bye bye.